Hello friend, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਸਭ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਮੈਂ ਅੱਜ ਪੰਜਾਬੀ Song ਲੈ ਕੇ ਆਈ ਹਾਂ ਜੋ ਕਿ ਮਾਂ ਦੇ ਨਾਲ ਸੰਬੰਧਿਤ ਹੈ। ਉਮੀਦ ਕਰਦੀ ਹਾਂ ਤੁਹਾਨੂੰ ਸਭ ਨੂੰ ਮੇਰਾ Song ਬਹੁਤ ਪਸੰਦ ਆਏਗਾ। ਜੇਕਰ ਤੁਹਾਨੂੰ ਮੇਰਾ Song ਪਸੰਦ ਆਉਂਦਾ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਿਊ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਣੇ ਰਹੋ ਮੇਰੇ Song ਦੇ ਨਾਲ ਤੇ ਇੰਜੋਏ ਕਰੋ।
ਲੈ ਮਾਏ ਅਸੀਂ ਵਿਹੜਾ ਵੰਡ ਲਿਆ, ਹੈ ਖੁਸ਼ੀਆਂ ਦਾ ਖੇੜਾ ਵੰਡ ਲਿਆ। ਲੈ ਮਾਏ ਅਸੀਂ ਵਿਹੜਾ ਵੰਡ ਲਿਆ, ਐ ਖੁਸ਼ੀਆਂ ਦਾ ਖੇੜਾ ਵੰਡ ਲਿਆ। ਘਰ ਵੀ ਵੰਡ ਲਏ, ਖੇਤ ਵੀ ਵੰਡ ਲਏ, ਵੰਡ ਲਈ ਹਰ ਥਾਂ। ਦੱਸ ਕਿਵੇਂ ਵੰਡਾਂਗੇ, ਕਿਵੇਂ ਵੰਡਾਂਗੇ ਤੈਨੂੰ ਮਾਂ? ਦੱਸ ਕਿਵੇਂ ਵੰਡਾਂਗੇ, ਕਿਵੇਂ ਵੰਡਾਂਗੇ ਤੈਨੂੰ ਮਾਂ? ਦੱਸ ਕਿਵੇਂ ਵੰਡਾਂਗੇ? ਸਭ ਕਹਿੰਦੇ ਨੇ ਮਾਸ ਨੋਹਾਂ ਤੋਂ ਵੱਖ ਕਦੇ ਨਾ ਹੋਵੇ। ਅੱਜ ਜਦੋਂ ਗੱਲ ਪਰਖੀ ਤਾਂ ਦਿਲ ਹੌਕੇ ਭਰ ਭਰ ਰੋਵੇ। ਸਭ ਕਹਿੰਦੇ ਨੇ ਮਾਸ ਨੋਹਾਂ ਤੋਂ ਵੱਖ ਕਦੇ ਨਾ ਹੋਵੇ। ਅੱਜ ਜਦੋਂ ਗੱਲ ਪਰਖੀ ਤਾਂ ਦਿਲ ਹੌਕੇ ਭਰ ਭਰ ਰੋਵੇ। ਕੀ ਸੋਚਿਆ ਸੀ, ਕੀ ਹੋਇਆ, ਹੁਣ ਕਿਸ ਨੂੰ ਦੋਸ਼ ਦੇਵਾਂ? ਦੱਸ ਕਿਵੇਂ ਵੰਡਾਂਗੇ, ਕਿਵੇਂ ਵੰਡਾਂਗੇ ਤੈਨੂੰ ਮਾਂ? ਦੱਸ ਕਿਵੇਂ ਵੰਡਾਂਗੇ, ਕਿਵੇਂ ਵੰਡਾਂਗੇ ਤੈਨੂੰ ਮਾਂ? ਦੱਸ ਕਿਵੇਂ ਵੰਡਾਂਗੇ? ਆ ਰੂਹਾਂ ਤੋਂ ਰੁੱਸੀਆਂ ਹੋਈਆਂ ਖੁਸ਼ੀਆਂ ਮੋੜ ਲਿਆਈਏ। ਆ ਆਪਾਂ ਹੁਣ ਗਲ ਲੱਗ ਮਿਲੀਏ, ਵਿਛੜੇ ਨਾ ਮਰ ਜਾਈਏ, ਕਿਤੇ ਵਿਛੜੇ ਨਾ ਮਰ ਜਾਈਏ। ਜਾਂ ਦੁਨੀਆ ਤੇ ਮਮਤਾ ਜਿਉਂਦੀ, ਜਾਂ ਫਿਰ ਰੱਬ ਦਾ ਨਾਂ। ਦੱਸ ਕਿਵੇਂ ਵੰਡਾਂਗੇ, ਕਿਵੇਂ ਵੰਡਾਂਗੇ ਤੈਨੂੰ ਮਾਂ?
ਦੱਸ ਕਿਵੇਂ ਵੰਡਾਂਗੇ, ਕਿਵੇਂ ਵੰਡਾਂਗੇ ਤੈਨੂੰ ਮਾਂ, ਦੱਸ ਕਿਵੇਂ ਵੰਡਾਂਗੇ। ਵਸਦਾ ਰਹੇ ਅਮੜੀ ਦਾ ਵਿਹੜਾ, ਵਸਦਾ ਰਹੇ ਖੁਸ਼ੀਆਂ ਦਾ ਖੇੜਾ, ਵਸਦਾ ਰਹੇ ਘਰ-ਬਾਰ ਸਾਡਾ, ਵਸਦਾ ਰਹੇ ਪਰਿਵਾਰ ਸਾਡਾ, ਨਿੱਕਾ ਜਿਹਾ ਸੰਸਾਰ ਸਾਡਾ, ਹਰਦਮ ਰਹੇ ਆਬਾਦ। ਮੇਰਾ ਵਸਦਾ ਰਹੇ ਪੰਜਾਬ, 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 ਮੇਰਾ ਵਸਦਾ ਰਹੇ ਪੰਜਾਬ।